ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦਾ ਜਵਾਬ ਤੁਸੀਂ ਆਪਣੇ ਧਾਰਮਿਕ ਗ੍ਰੰਥਾਂ ਤੋਂ ਪੁੱਛੋ, ਉਹਨਾਂ ਵਿੱਚ ਜ਼ਰੂਰ ਉੱਤਰ ਹੋਏਗਾ, ਪਰ ਕਿਸੇ ਤਅੱਸਬ ਕਰਕੇ ਕਈ ਵਾਰ ਸਾਡੇ ਨਜ਼ਰੀਂ ਨਹੀਂ ਪੈਂਦਾ। ਝਰਨਿਆਂ ਵਿੱਚੋਂ ਪਾਣੀ ਲਗਾਤਾਰ ਵਗਦਾ ਰਹਿੰਦਾ ਹੈ ਮੌਲਵੀ ਸਾਹਬ, ਤੇ ਲੋਕਾਂ ਦੀ ਤੇਹ ਮਿਟਾਉਂਦਾ ਰਹਿੰਦਾ ਹੈ। ਝਰਨੇ ਵਿੱਚ ਪਏ ਪੱਥਰ ਆ ਰਹੇ ਹੋਰ ਪਾਣੀ ਨੂੰ ਇਹ ਨਹੀਂ ਕਹਿੰਦੇ ਕਿ ਪਾਣੀ ਤਾਂ ਪਹਿਲਾਂ ਹੀ ਇੱਥੋਂ ਲੰਘ ਗਿਆ ਹੈ। ਤੇ ਨਾ ਹੀ ਝਰਨੇ ਕੋਲ ਆਏ ਕਿਸੇ ਤਿਹਾਏ ਨੂੰ ਝਰਨਾ ਕਹਿੰਦਾ ਹੈ ਕਿ ਸੈਂਕੜੇ ਕੋਹਾਂ ਦੂਰ ਹੋਰ ਝਰਨਾ ਵਗਦਾ ਹੈ, ਉੱਥੋਂ ਪਾਣੀ ਪੀ ਲੈ। ਮੌਲਵੀ ਹੁਣ ਨਿਰਉੱਤਰ ਸੀ, ਪਰ ਉਹ ਇਹਨਾਂ ਬਾਲਕਾਂ ਦਾ ਉਸਤਾਦ ਸੀ, ਚੁੱਪ ਕਿਵੇਂ ਰਹਿੰਦਾ? ਪਰ ਜੇ ਕੋਈ ਤਿਹਾਇਆ ਪਹਿਲਾਂ ਵਗ ਰਹੇ ਝਰਨੇ ਕੋਲ ਖਲੋਤਾ ਹੋਏ ਤਾਂ ਉਸ ਨੂੰ ਹੋਰ ਨਵਾਂ ਝਰਨਾ ਲੱਭਣ ਦੀ ਲੋੜ ਕੀ ਹੈ? ਇਹ ਤਾਂ ਆਪਣੀ-ਆਪਣੀ ਤੇਹ ਦੀ ਗੱਲ ਹੈ ਮੌਲਵੀ ਸਾਹਬ। ਝਰਨਾ ਜਾਂ ਉਸ ਦੇ ਪੱਥਰ ਵੀ ਕਿਸੇ ਨਾਲ ਧੱਕਾ ਕਿਉਂ ਕਰਨ ਕਿ ਇੱਥੋਂ ਹੀ ਪਾਣੀ ਪੀ। ਤੁਹਾਨੂੰ ਉਹ ਬੋਲ ਯਾਦ ਹੈ ਜੋ ਅੱਲਾਹ ਪਾਕ ਨੇ ਮੁਹੰਮਦ ਸਾਹਬ ਨੂੰ ਉਦੋਂ ਕਹੇ ਸਨ ਜਦੋਂ ਉਹਨਾਂ ਆਖ਼ਰੀ ਸਮੇਂ ਦੇ ਇੰਤਜ਼ਾਰ ਵਿੱਚ ਮੰਜੇ 'ਤੇ ਪਏ ਚਾਚੇ ਅਬੂ ਤਾਲਿਬ ਨੂੰ ਦੀਨ ਕਬੂਲ ਕਰਨ ਲਈ ਕਿਹਾ ਸੀ ਕਿ ਤੁਸੀਂ ਜਿਹਨੂੰ ਚਾਹੋ ਦੀਨ ਦੇ ਰਾਹ ਨਹੀਂ ਲਿਆ ਸਕਦੇ, ਸਗੋਂ ਮੈਂ ਜਿਸਨੂੰ ਚਾਹੁੰਦਾ ਹਾਂ ਮਾਰਗ ਦਰਸ਼ਨ ਬਖ਼ਸ਼ ਦੇਂਦਾ ਹਾਂ। ਹੁਣ ਤਾਂ ਗੱਲ ਮੌਲਵੀ ਦੇ ਵੱਸੋਂ ਬਾਹਰ ਹੋ ਗਈ ਸੀ। ਉਹ ਗੁੱਸੇ ਨਾਲ ਭਰਿਆ ਭੀਤਾ ਨਵਾਬ ਕੋਲ ਜਾ ਹਾਜ਼ਰ ਹੋਇਆ ਤੇ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਕਰਦਿਆਂ ਬੋਲਿਆ, "ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਿਹਾ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ।" ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸ ਨੇ ਫ਼ੌਰਨ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਹੇਂ ਪਿਓ-ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜ਼ੀ ਬੋਲਿਆ, "ਤੇਰੇ ਪੁੱਤਰ ਦੀ ਗ਼ਲਤੀ ਦੀ ਇੱਕੋ ਮੁਆਫ਼ੀ ਹੈ ਸੁਬੇਗ ਸਿੰਘ, ਕਿ ਤੁਸੀਂ ਪਿਓ-ਪੁੱਤਰ ਦੀਨ ਕਬੂਲ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮੁਆਫ਼ੀ ਮੰਗੇ, ਮੁਸਲਮਾਨ ਹੋਣਾ ਕਬੂਲ ਕਰੇ ਤੇ ਪੈਗ਼ੰਬਰ ਸਾਹਿਬ ਨੂੰ ਸਰਬ-ਉੱਚ ਤੇ ਆਖ਼ਰੀ ਪੈਗ਼ੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਕਿਉਂ ਜਾਪਦਾ ਹੈ ਕਿ ਪੈਗ਼ੰਬਰ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗ਼ੈਰ ਮੁਸਲਮਾਨ ਦੇ ਕਿਹਿਆਂ ਹੀ ਵੱਡਾ ਹੋਏਗਾ?
ਕੀ ਹੁਣ ਉਸਦੀ ਵਡਿਆਈ ਘੱਟ ਹੈ? ਰਹੀ ਗੱਲ ਮੁਆਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜ੍ਹਤਾ ਨਾਲ ਪਹਿਰਾ ਦੇਣ ਦੀਆਂ ਸਾਖੀਆਂ ਮੈਂ ਹੀ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਤੇ ਹੁਣ ਮੈਂ ਹੀ ਉਸਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ?" ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ। "ਤਾਂ ਫੇਰ ਚਰਖੜੀ ਦੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦਾ ਹੈ। ਕੀ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ?" ਦੋਹੇਂ ਪਿਤਾ-ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀ ਕੋਲ ਲਿਆਂਦਾ ਗਿਆ। "ਨਮਨ ਕਰ ਪੁੱਤਰ ਇਸ ਚਰਖੜੀ ਨੂੰ। ਇਹ ਸਾਡਾ ਇਮਤਿਹਾਨ ਲਏਗੀ। ਇਹੀ ਤੈਅ ਕਰੇਗੀ ਕਿ ਜਿਸ ਸਕੂਲ ਵਿੱਚ ਅਸੀਂ ਦਾਖ਼ਲਾ ਲਿਆ, ਪੜ੍ਹਾਈ ਕੀਤੀ, ਉਸ ਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ। ਅੱਜ ਤੱਕ ਜੋ ਵੀ ਸਿੱਖ ਸੂਰਮਾ ਇਹਦੇ 'ਤੇ ਚੜ੍ਹਿਆ ਗਿਆ, ਉਹ ਸੁਆਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੋਹੀਆਂ ਹਨ।" ਜੱਲਾਦਾਂ ਨੇ ਪਹਿਲਾਂ ਭਾਈ ਸੁਬੇਗ ਸਿੰਘ ਨੂੰ ਚਰਖੜੀ 'ਤੇ ਚਾੜ੍ਹਿਆ। ਨਵਾਬ ਨੂੰ ਚਰਖੜੀ ਦੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਤੇ ਭਾਈ ਸੁਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ ਹੈ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ, ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਇਹ ਦ੍ਰਿੜ੍ਹਤਾ ਨਵਾਬ ਨੂੰ ਹੋਰ ਗੁੱਸਾ ਦਿਵਾ ਰਹੀ ਸੀ। "ਤੇਜ਼ ਕਰੋ ਚਰਖੜੀ ਤੇ ਬੰਦ ਕਰਵਾਓ ਇਸ ਦੀ ਬਕਵਾਸ।" ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਤੇ ਸਿੰਘ ਦੀ ਅਕਾਲ, ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ-ਥਾਂ ਤੋਂ ਪਾੜ ਦਿੱਤਾ ਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ ਗੁਰੂ-ਗੁਰੂ ਦੇ ਆਵਾਜ਼ੇ ਆਉਣੇ ਲੱਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਭਾਈ ਮਤੀ ਦਾਸ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸ਼ਾਹਬਾਜ਼ ਸਿੰਘ ਨੇ ਜੈਕਾਰਾ ਛੱਡਿਆ। "ਹੇਠਾਂ ਲਾਹੋ ਇਹਨੂੰ ਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ, ਪਤਾ ਤਾਂ ਲੱਗੇ ਇਸ ਦੀ ਗਰਜ ਚਰਖੜੀ 'ਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ।" "ਮੇਰੇ ਧੰਨ ਭਾਗ," ਸੁਣਦਿਆਂ ਹੀ ਸ਼ਾਹਬਾਜ਼ ਸਿੰਘ ਬੋਲਿਆ। ਜੱਲਾਦਾਂ ਨੇ ਭਾਈ ਸੁਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਤੇ ਪਾਸੇ ਕਰਕੇ ਬਿਠਾਉਣ ਲੱਗੇ। "ਇੱਥੇ ਹੀ ਬਿਠਾਓ ਇਸ ਨੂੰ ਚਰਖੜੀ ਦੇ ਸਾਹਮਣੇ, ਤਾਂ ਕਿ ਇਹ ਵੀ ਆਪਣੇ ਬਾਲ ਪੁੱਤਰ ਦੀਆਂ ਟੁੱਟਦੀਆਂ ਹੱਡੀਆਂ ਦੀ ਆਵਾਜ਼ ਸੁਣ ਸਕੇ।" ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ 'ਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜ਼ੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। "ਦੇਖ ਸ਼ਾਹਬਾਜ਼ ਸਿੰਘ, ਤੂੰ ਨੌਜਵਾਨ ਹੈ। ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਹੈ, ਪਰ ਤੂੰ ਅਜੇ ਦੇਖਿਆ ਹੀ ਕੀ ਹੈ?
ਉਸ ਰੌਸ਼ਨ ਭਵਿੱਖ ਵੱਲ ਦੇਖ, ਜੋ ਤੇਰੀ ਉਡੀਕ ਕਰ ਰਿਹਾ ਹੈ। ਜੇ ਤੂੰ ਸਾਡੀ ਗੱਲ ਮੰਨ ਲਏਂ ਤਾਂ ਜਿੰਨਾ ਚਿਰ ਮੁਗ਼ਲਾਂ ਦਾ ਰਾਜ ਰਹੇਗਾ, ਤੂੰ ਜਗੀਰਾਂ ਤੇ ਜਗੀਰਾਂ ਦੀ ਸਰਦਾਰੀ ਮਾਣੇਂਗਾ ਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਹੈ। ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡਾ ਜ਼ੁਲਮੀ ਰਾਜ? ਕੀ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀਆਂ ਆਵਾਜ਼ਾਂ ਸੁਣਾਈ ਨਹੀਂ ਦੇ ਰਹੀ? ਕੀ ਅੰਮ੍ਰਿਤਸਰ ਸਾਹਿਬ ਤੋਂ ਗੂੰਜਦੇ ਜੈਕਾਰਿਆਂ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ-ਸੱਚ ਦੱਸੋ ਨਵਾਬ ਸਾਹਬ, ਕੀ ਅਨੰਦਪੁਰ ਸਾਹਿਬ ਦੇ ਅੰਬਰਾਂ ਵਿੱਚ ਉੱਡਦੇ ਬਾਜ਼ ਤੁਹਾਨੂੰ ਸੁਪਨਿਆਂ ਵਿੱਚ ਡਰਾਉਂਦੇ ਨਹੀਂ?" ਨਵਾਬ ਹਜੇ ਬੋਲ ਹੀ ਰਿਹਾ ਸੀ ਕਿ ਸ਼ਾਹਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ। "ਬੰਦ ਕਰਵਾਓ ਇਸ ਦੀ ਬਕਵਾਸ!" ਨਵਾਬ ਚੀਕਿਆ ਤੇ ਜੱਲਾਦਾਂ ਨੇ ਚਰਖੜੀ ਨੂੰ ਗੇੜਾ ਦੇ ਦਿੱਤਾ। ਲਹੂ ਦੇ ਪਰਨਾਲੇ ਸ਼ਾਹਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ ਭਾਈ ਸੁਬੇਗ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਉਹ ਹੱਥ ਜੋੜਦਿਆਂ ਬੋਲੇ, "ਧੰਨ ਹੈ ਤੂੰ ਪੁੱਤਰ, ਧੰਨ ਤੇਰਾ ਜਨਮ, ਧੰਨ ਮਾਤਾ ਸਾਹਿਬ ਦੇਵਾਂ ਜੀ, ਧੰਨ ਕਲਗੀਧਰ ਪਿਤਾ ਜੀ।" ਨਵਾਬ ਨੂੰ ਜਾਪਿਆ ਕਿ ਪੀੜ ਨਾ ਸਹਾਰਦਾ ਹੋਇਆ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸ ਨੇ ਚਰਖੜੀ ਰੁਕਵਾਈ ਤੇ ਸ਼ਾਹਬਾਜ਼ ਕੋਲ ਜਾ ਕੇ ਫਿਰ ਬੋਲਿਆ, "ਕੀ ਦੇਵੇਗਾ ਐਸਾ ਧਰਮ ਤੈਨੂੰ, ਜਿਸ ਬਦਲੇ ਚਰਖੜੀਆਂ ਮਿਲਣ? ਸਾਡੇ ਵੱਲ ਆ, ਦੇਖੀਂ ਕਿਵੇਂ ਜਗੀਰਾਂ ਦੇ ਸੁੱਖ ਪਾਏਂਗਾ, ਮਹਿਲਾਂ ਦਾ ਮਾਲਕ ਬਣੇਂਗਾ ਤੇ ਵੱਡੇ ਅਹੁਦੇ ਬਖ਼ਸ਼ੇ ਜਾਣਗੇ। ਆਨੰਦਪੁਰੀ ਧੂੜਾਂ ਅੱਗੇ ਦੁਨੀਆਂ ਦੇ ਵੱਡੇ-ਵੱਡੇ ਅਹੁਦਿਆਂ ਦੀ ਔਕਾਤ ਕਿਣਕਾ ਮਾਤਰ ਵੀ ਨਹੀਂ। ਖ਼ਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਵੇਗਾ ਧਰਤੀ ਉੱਤੇ?" ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਵਾਕ ਪੂਰਾ ਕੀਤਾ। ਚੂਰ-ਚੂਰ ਹੋ ਚੁੱਕੀਆਂ ਹੱਡੀਆਂ ਤੇ ਵਹਿੰਦਾ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।